Shiromani Akali Dal Patran ਸ਼ਹਿਰੀ ਦੇ ਆਗੂਆਂ ਦੀ ਸੀਨੀਅਰ ਅਕਾਲੀ ਆਗੂ ਨਰਿੰਦਰ ਸਿੰਘ ਬਜਾਜ ਦੇ ਘਰ ਵਿਖੇ ਹਲਕਾ ਸ਼ੁਤਰਾਣਾ ਦੇ ਇੰਚਾਰਜ Babu Kabir Das ਅਤੇ ਖਾਦੀ ਬੋਰਡ ਪੰਜਾਬ ਦੇ ਸਾਬਕਾ ਡਾਇਰੈਕਟਰ ਜੋਗਾ ਸਿੰਘ ਸਿੱਧੂ ਦੀ ਅਗਵਾਈ ਹੇਠ ਅਹਿਮ ਬੈਠਕ ਹੋਈ ਹੈ। ਇਸ ਮੌਕੇ ਤੇ Babu Kabir Das ਦਾ ਕਹਿਣਾ ਹੈ ਕਿ ਪੰਜਾਬ ਅੰਦਰ ਆਏ ਹੜ੍ਹਾਂ ਦੌਰਾਨ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦੇ ਵਿੱਚ ਸਰਕਾਰ ਅਸਫਲ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਹੜ੍ਹਾਂ ਨੂੰ ਦੇਖਦਿਆਂ ਪੰਜਾਬ ਸਰਕਾਰ ਵੱਲੋਂ ਪਹਿਲਾਂ ਅਗਾਊਂ ਪ੍ਰਬੰਧ ਵੀ ਨਹੀਂ ਕੀਤੇ ਗਏ, ਜਿਸ ਕਾਰਨ ਲੋਕਾਂ ਨੂੰ ਵੱਡਾ ਨੁਕਸਾਨ ਝੱਲਣਾ ਪਿਆ ਹੈ।
ਅੱਜ ਦਾ ਜਿਹੜਾ ਇਹ ਇੱਥੇ Patran 'ਚ ਮੇਰੇ ਆਉਣ ਦਾ ਮਕਸਦ ਸੀ, ਜਿਹੜੇ ਸਾਡੇ ਇੱਥੇ ਫਲੱਡ ਏਰੀਆ ਆਇਆ ਵਾ, ਸਾਰੇ ਸਾਡੇ ਜਿਹੜੇ ਨੀਵੇਂ ਪਿੰਡ ਹੈ, ਹਰਿਆਊ ਹੋ ਗਿਆ, ਆਪਣੇ ਇੱਧਰਲੇ ਕਈ ਪਿੰਡਾਂ 'ਚ ਜਿਹੜਾ ਪਾਣੀ ਦੀ ਮਾਰ ਪਈ ਹੈ ਔਰ ਹੋਰ ਕਈ ਥਾਵਾਂ 'ਤੇ ਜਿਹੜਾ ਪਾਣੀ ਦੇ ਬਰਸਾਤੀ ਦੀ ਮਾਰ ਪਈ ਹੈਗੀ ਆ, ਉਹ ਹਲਕੇ ਦਾ ਦੌਰਾ ਕਰਨ ਆਏ ਸੀ, ਲੋਕਾਂ ਨੂੰ ਮਿਲਣ ਆਏ ਆ, ਉਹਨਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਸੁਣਨ ਆਏ ਆ, ਕਿਉਂਕਿ ਅਸੀਂ ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣ ਕੇ ਹੀ ਜਿਹੜਾ ਅਗਲਾ ਆਪਣੀ ਸਰਕਾਰ ਜਦੋਂ ਆਊਗੀ ਤਾਂ ਹੀ ਅਸੀਂ ਕੋਈ ਇਹਨਾਂ ਦਾ ਹੱਲ ਕਰ ਸਕਾਂਗੇ। ਔਰ ਜਿਹੜੀ ਮੈਂ ਸਮਝਦਾ ਇਹ ਆਮ ਆਦਮੀ ਦੀ ਸਰਕਾਰ ਹੈ, ਇਹ ਤਾਂ ਆਪਣੇ ਬਾਹਰ ਸੈਰ ਕਰਦਾ ਫਿਰ ਰਿਹਾ ਮੁੱਖ ਮੰਤਰੀ, ਪੰਜਾਬ ਦੀ ਕੋਈ ਗੱਲ ਨਹੀਂ ਕਰਦਾ, ਆਪਣਾ ਚੁਟਕਲਿਆਂ ਸੁਣਾ ਕੇ ਲੋਕਾਂ ਨੂੰ ਖੁਸ਼ ਕਰ ਦਿੰਦਾ ਔਰ ਪੰਜਾਬ ਦੇ ਲੋਕਾਂ ਵੱਲ ਪੂਰਾ ਕੋਈ ਧਿਆਨ ਨਹੀਂ ਹੈਗਾ ਇਹਨਾਂ ਦਾ। ਸੋ ਅਸੀਂ ਆਪਣੇ ਹਲਕੇ 'ਚ ਅੱਜ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਆਏ ਹਾਂ। ਸੋ ਕੱਲ੍ਹ ਵੀ ਅਸੀਂ ਇੱਥੇ ਆਏ ਸੀਗੇ, ਪਰ ਮੀਡੀਆ 'ਚ ਅਸੀਂ ਖਬਰ ਨਹੀਂ ਦੇ ਸਕੇ ਅਤੇ ਅੱਜ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਸਾਰੀਆਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣ ਵੀ ਰਹੇ ਹਾਂ। ਗਾਹਾਂ ਵੀ ਹੋਰ ਪਿੰਡਾਂ ਦਾ ਵੀ ਦੌਰਾ ਹੈਗਾ।
Shiromani Akali Dal ਵੱਲੋਂ ਜਿਹੜਾ ਹੜ੍ਹ ਪੀੜਤ ਲੋਕ ਨੇ, ਉਹਨਾਂ ਦੀ ਮਦਦ ਲਈ ਕੀ ਕਰ ਰਹੇ ਹੋ?
ਦੇਖੋ, ਅਸੀਂ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੁੱਖ ਨਿਵਾਰਨ ਸਾਹਿਬ ਦਫ਼ਤਰ ਖੋਲ੍ਹਤਾ। ਕੋਈ ਵੀ ਹੜ੍ਹ ਪੀੜਤ ਹੈ, ਕਿਉਂਕਿ ਜ਼ਿਲ੍ਹਾ ਪਟਿਆਲਾ ਦਾ ਸਾਡਾ ਹੈੱਡਕੁਆਟਰ ਪਟਿਆਲਾ ਹੀ ਹੈ, ਉੱਥੇ ਬਹੁਤ ਸਾਰੀਆਂ ਜਿਹੜੀਆਂ ਹੜ੍ਹ ਪੀੜਤ ਵਾਲੀਆਂ ਸੰਗਤਾਂ ਨੇ ਉੱਥੇ ਸਾਡੇ ਆਉਂਦੀਆਂ ਨੇ, ਉਹਨਾਂ ਦਾ ਪੂਰਾ ਜਿਹੜਾ ਦਵਾਈ ਬੂਟੀ ਹੋਵੇ ਉਹ ਦੇਣੀ ਹੋਵੇ, ਕੋਈ ਲੰਗਰ ਦੀ ਵਿਵਸਥਾ ਹੋਵੇ, ਜਿਹੜੀਆਂ ਵੀ ਉਹਨਾਂ ਨੂੰ ਜ਼ਰੂਰਤਾਂ ਫਸਟ ਮਤਲਬ ਜ਼ਰੂਰਤ ਹੈਗੀ ਹੈ ਫਸਟ ਏਡ ਦੀ ਤਰ੍ਹਾਂ, ਉਹ ਉੱਥੇ ਮੁਹੱਈਆ ਕਰਾਈਆਂ ਜਾ ਰਹੀਆਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।